ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਜਾਰੀ ਮੁਹਿੰਮ ਦੌਰਾਨ ਥਾਣਾ ਡਿਵੀਜ਼ਨ ਨੰਬਰ 5 ਲੁਧਿਆਣਾ ਸ਼ਹਿਰ ਵਿਖੇ ਤਾਇਨਾਤ ਸਹਾਇਕ ਸਬ ਇੰਸਪੈਕਟਰ ਏਐਸਆਈ ਚਰਨਜੀਤ ਸਿੰਘ ਵਿਰੁੱਧ 2,70,000 ਰੁਪਏ ਰਿਸ਼ਵਤ ਮੰਗਣ ਅਤੇ ਹਾਸਲ ਕਰਨ ਦੇ ਦੋਸ਼ ਹੇਠਾਂ ਭ੍ਰਿਸ਼ਟਾਚਾਰ ਦਾ ਮੁਕੱਦਮਾ ਦਰਜ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਕਤ ਪੁਲਿਸ ਮੁਲਾਜ਼ਮ ਵਿਰੁੱਧ ਇਹ ਕੇਸ ਲੁਧਿਆਣਾ ਬੱਸ ਸਟੈਂਡ ਨੇੜੇ ਜਵਾਹਰ ਨਗਰ ਕੈਂਪ ਵਿਖੇ ਸਥਿਤ ਤਾਜ ਹੋਟਲ ਦੇ ਮਾਲਕ ਕਮਲਜੀਤ ਸਿੰਘ ਅਹੂਜਾ ਵੱਲੋਂ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੁੱਧ ਐਕਸ਼ਨ ਲਾਈਨ ਉੱਪਰ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ ਹੈ।
ਕਮਲਜੀਤ ਅਹੂਜਾ, ਤਾਜ ਹੋਟਲ ਹੈਗਾ ਇਹਨਾਂ ਦਾ ਬੱਸ ਅੱਡੇ ਲਾਗੇ। ਇਹਨਾਂ ਨੇ Anti Corruption Action Line Punjab Government ਦੀ ਤੇ ਦਰਖਾਸਤ ਦਿੱਤੀ ਸੀਗੀ ਵੀ ਇਹਨਾਂ ਕੋਲੋਂ ਇੱਕ ਏਐਸਆਈ ਚਰਨਜੀਤ ਸਿੰਘ ਔਰ ਐਸਐਚਓ 5 ਨੰਬਰ ਦਾ ਹੈਗਾ, ਉਹ ਉਹਨਾਂ ਦੇ ਖਿਲਾਫ ਇਹਨੇ ਐਲੀਗੇਸ਼ਨ ਲਾਇਆ ਸੀ ਵੀ ਮੇਰੇ ਕੋਲ ਇਹਨਾਂ ਨੇ ਇੱਕ ਤਾਂ ਮੁਕੱਦਮਾ ਦਰਜ ਜਿਹੜਾ ਇਹਦੇ ਖਿਲਾਫ ਕੋਈ ਹੋ ਗਿਆ ਸੀਗਾ 324, 148, 149 ਦਾ। ਉਹਦੇ ਵਿੱਚ ਧਾਰਾਵਾਂ ਵਾਧਾ ਕਰਨ ਦੇ ਡਰਾ ਨਾਲ ਵੀ 307 ਅਸੀਂ ਵਧਾ ਦਿਆਂਗੇ, ਇੱਕ 379 20 ਲਾ ਦਿਆਂਗੇ, ਤੇ ਉਹਦੇ ਇਵਜ਼ ਵਿੱਚ ਇਹਨਾਂ ਕੋਲੋਂ ਕਰਪਸ਼ਨ ਦੇ ਰੂਪ 'ਚ ਪੈਸੇ ਲੈ ਲਏ ਆ। ਔਰ ਉਹਦੀ ਫਿਰ ਦਰਖਾਸਤ ਜਦੋਂ ਸਾਡੇ ਕੋਲ ਆਈ, ਵੈਰੀਫਿਕੇਸ਼ਨ ਕੀਤੀ ਗਈ। ਉਹ ਵੈਰੀਫਿਕੇਸ਼ਨ ਦੇ ਵਿੱਚ ਏਐਸਆਈ ਤਾਂ ਸ਼ਾਮਲ ਤਫਤੀਸ਼ ਨਹੀਂ ਹੋਇਆ, ਉਹਨੂੰ ਵਾਰ-ਵਾਰ ਬੁਲਾਇਆ ਗਿਆ, ਉਹ ਆਇਆ ਨਹੀਂ। ਔਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਉਹਦੀ ਇਹਨਾਂ ਦੀ ਰਿਕਾਰਡਿੰਗ ਸੀਗੀ ਜਿਹੜੀ ਇਹਨਾਂ ਨੇ ਕੀਤੀ ਸੀਗੀ, ਉਹ ਸਾਰੀ ਵਾਚਣ ਤੋਂ ਬਾਅਦ ਇਹ ਪਾਇਆ ਗਿਆ ਵਾਕਈ 2,70,000 ਰੁਪਇਆ ਏਐਸਆਈ ਨੇ ਇਹਨਾਂ ਕੋਲੋਂ ਲਿਆ ਹੈਗਾ ਔਰ ਮੁਕੱਦਮੇ ਵਿੱਚ ਇਹਨਾਂ ਨੂੰ ਹੈਲਪ ਕਰਨ ਦਾ ਵੀ ਤੇਰੇ ਖਿਲਾਫ ਅਸੀਂ ਵੱਡੀਆਂ ਧਾਰਾਵਾਂ ਨਹੀਂ ਲਾਵਾਂਗੇ। ਇਸ ਤੋਂ ਇਲਾਵਾ ਇਹਦਾ ਹੋਟਲ ਦਾ ਕਾਰੋਬਾਰ ਠੀਕ ਚੱਲਦਾ ਰਵੇ, ਉਹਦੇ ਕਰਕੇ 2 ਲੱਖ ਰੁਪਇਆ ਇਹਨਾਂ ਨੇ ਮੰਗਿਆ ਸੀ ਹਰ ਮਹੀਨੇ ਵੀ ਉਹ ਮੈਨੂੰ ਚਾਹੀਦਾ। ਉਹ ਗੱਲ ਸਾਹਮਣੇ ਆਈ ਆ। ਡੀਐਸਪੀ ਰੇਂਜ 2 ਉਹਨਾਂ ਨੇ ਇਨਕੁਆਇਰੀ ਕੀਤੀ, ਸ਼ਿਵਚੰਦ ਉਹਨਾਂ ਨੇ, ਔਰ ਉਹ ਹਾਲਾਤ ਸਹੀ ਪਾਏ ਗਏ। ਉਹਦੇ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਔਰ ਏਐਸਆਈ ਜਿਹੜਾ ਹੈਗਾ ਇਹ ਚਰਨਜੀਤ ਸਿੰਘ, ਇਹ ਅਜੇ ਭੱਜਿਆ ਹੋਇਆ, ਇਹਨੂੰ ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਐਸਐਚਓ ਦਾ ਰੋਲ ਵੀ ਵਿਚਾਰਿਆ ਜਾ ਰਿਹਾ ਹੈ।
ਜੀ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਵਗੈਰਾ ਜਾਂ ਕੋਈ ਕੇਸ ਚੱਲਦਾ ਜਾਂ ਕੋਈ?
ਨਹੀਂ, ਪਹਿਲਾਂ ਤਾਂ ਨਹੀਂ ਕੋਈ ਹੈਗਾ। ਬਾਕੀ ਅਸੀਂ ਫਿਲਹਾਲ ਪਰਚਾ ਦਰਜ ਹੋਇਆ, ਉਹ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਬਾਕੀ ਜਿਹੜਾ ਹੈਗਾ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਫਿਰ ਅਗਲੀ ਰੋਲ ਜੇ ਕਿਸੇ ਦਾ ਹੋਰ ਦਾ ਆਇਆ ਸਾਹਮਣੇ ਆਇਆ ਤਾਂ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।